ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਮੌਨਸੂਨ ਜਲਦੀ ਜਿਹੜੀ ਦਸਤਕ ਦੇਣ ਜਾ ਰਹੀ ਪੰਜਾਬ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਰਾਜਸਥਾਨ ਵਿੱਚ। ਆਉਂਦੇ ਆਪਾਂ ਗੱਲ ਕਰੀਏ ਦਿਨਾਂ ਵਿੱਚ ਮੌਸਮ ਵਿੱਚ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲ ਸਕਦਾ। ਤਾਂ ਪੰਜਾਬ, ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਅਗਲੇ ਜਿਹੜੇ ਜੂਨ ਦੇ ਦਿਨ ਰਹਿ ਗਏ ਨੇ, ਠੀਕ ਹੈ, ਤੇ ਇਹਨਾਂ ਦਿਨਾਂ ਦੇ ਵਿੱਚ ਕਾਫੀ ਖੇਤਰਾਂ ਵਿੱਚ ਵੱਡੇ ਤੌਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ। ਹਲਕੇ ਤੋਂ ਦਰਮਿਆਨਾ, ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਯਾਨੀ ਕਿ ਇੱਕੀ ਤੋਂ ਲੈ ਕੇ ਤੀਹ ਜੂਨ ਦੇ ਮੌਸਮ ਦੀ ਆ ਗੱਲ ਕਰਾਂਗੇ, ਕਿਹੜੇ ਕਿਹੜੇ ਆ ਖੇਤਰਾਂ ਵਿੱਚ ਵੱਧ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਘੱਟ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੌਨਸੂਨ ਕਦੋਂ ਜਿਹੜੀ ਦਸਤਕ ਦੇ ਸਕਦੀ ਹੈ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਜ਼ਿਆਦਾ ਰਹਿਣਗੇ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਨੇ ਹਿਮਾਚਲ ਦੇ ਅੱਧੇ ਤੋਂ ਜ਼ਿਆਦਾ ਖੇਤਰ ਹੋ ਗਏ, ਉੱਤਰਾਖੰਡ ਦੇ ਖੇਤਰ ਹੋ ਗਏ, ਯੂਪੀ ਦੇ ਪੂਰਬੀ ਇਲਾਕੇ ਹੋ ਗਏ, ਐਮਪੀ ਦੇ ਜ਼ਿਆਦਾਤਰ ਖੇਤਰ, ਲਗਭਗ ਐਮਪੀ ਸਾਰਾ ਜਿਹੜਾ ਕਵਰ ਕਰ ਲਿਆ ਤੇ ਯੂਪੀ ਜਿਹੜੇ ਪੂਰਬੀ ਖੇਤਰ ਹੋ ਗਏ, ਹਿਮਾਚਲ ਦੇ ਅੱਧ ਤੋਂ ਜ਼ਿਆਦਾ ਤੇ ਉੱਤਰਾਖੰਡ ਦੇ ਸਾਰੇ ਖੇਤਰਾਂ ਵਿੱਚ ਮੌਨਸੂਨ ਜਿਹੜੀ ਦਸਤਕ ਹੋ ਚੁੱਕੀ। ਹੁਣ ਰਹਿ ਗਿਆ ਪੰਜਾਬ, ਹਰਿਆਣਾ, ਜਿਹੜਾ ਉੱਤਰੀ ਰਾਜਸਥਾਨ ਹੋ ਗਿਆ, ਪੱਛਮੀ ਰਾਜਸਥਾਨ ਹੋ ਗਿਆ ਜਾਂ ਆਪਣੇ ਹਿਮਾਚਲ ਦੇ ਖੇਤਰ ਹੋ ਗਏ ਤੇ ਬਾਕੀ ਜਿਹੜੇ ਆ ਜੰਮੂ ਕਸ਼ਮੀਰ ਹੋ ਗਿਆ, ਲਦਾਖ ਹੋ ਗਿਆ। ਤੇ ਇਹਨਾਂ ਵਿੱਚ ਜਿਹੜਾ ਮੌਨਸੂਨ ਦੀ ਗੱਲ ਕਰੀਏ ਤਾਂ ਪੂਰਬੀ ਜਿਹੜਾ ਪੰਜਾਬ ਹੋ ਗਿਆ ਜਾਂ ਉੱਤਰ ਪੂਰਬੀ ਇਲਾਕੇ ਹੋ ਗਏ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਲੁਧਿਆਣਾ ਹੋ ਗਿਆ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ, ਬਰਨਾਲਾ ਦੇ ਇਲਾਕੇ ਹੋ ਗਏ ਜਾਂ ਬਾਕੀ ਹਰਿਆਣਾ ਦੀ ਗੱਲ ਕਰੀਏ ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਪਾਣੀਪਤ ਤੋਂ ਲੈ ਕੇ ਸੋਨੀਪਤ ਹੋ ਗਿਆ, ਜੀਂਦ ਹੋ ਗਿਆ, ਦਿੱਲੀ ਦੇ ਜਾਂ ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰ ਹੋ ਗਏ, ਠੀਕ ਹੈ। ਇਹਨਾਂ ਵਿੱਚ ਜਿਹੜੇ ਦਸਤਕ ਅਗਲੇ ਦੋ ਤੋਂ ਤਿੰਨ ਦਿਨ, ਯਾਨੀ ਕਿ ਅਗਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਮੌਨਸੂਨ ਦੀ ਇਹਨਾਂ ਖੇਤਰਾਂ ਵਿੱਚ ਦਸਤਕ ਹੋਣ ਜਾ ਰਹੀ ਹੈ, ਠੀਕ ਹੈ। ਤੇ ਇਹਨਾਂ ਖੇਤਰਾਂ ਵਿੱਚ ਆਉਂਦੇ ਦੋ ਤੋਂ ਚਾਰਾਂ ਦਿਨਾਂ ਦੇ ਵਿੱਚ, ਯਾਨੀ ਕਿ ਇੱਕੀ ਤੋਂ ਅੱਜ ਤਾਂ ਸੰਭਾਵਨਾ ਠੀਕ ਠਾਕ, ਯਾਨੀ ਕਿ ਅੱਜ ਤਾਂ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ। ਤੇ ਕੱਲ੍ਹ ਵੀ ਕੁਝ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਕਾਰਵਾਈ ਹੋਈ, ਖਾਸ ਕਰ ਆਪਾਂ ਗੱਲ ਕਰੀਏ ਹੁਸ਼ਿਆਰਪੁਰ ਵਿੱਚ ਵਧੀਆ ਜਿਹੜਾ ਮੀਂਹ ਦਰਜ ਕੀਤਾ ਗਿਆ। ਉਸ ਤੋਂ ਬਾਅਦ ਕੁਝ ਪਠਾਨਕੋਟ ਦੇ ਖੇਤਰ ਹੋ ਗਿਆ, ਤੜਕਸਾਰ ਨੂੰ ਵੀ ਪਠਾਨਕੋਟ ਤੋਂ ਲੈ ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਵਿੱਚ ਜਿਹੜੇ ਮੀਂਹ ਦਰਜ ਕੀਤਾ ਗਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਰਿਹਾ। ਤੇ ਅੱਜ ਇੱਕੀ ਜੂਨ ਨੂੰ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੀ, ਖਾਸ ਕਰ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਮਾਝਾ ਦੁਆਬਾ ਦੇ ਕੁਝ ਖੇਤਰਾਂ, ਪੂਰਬੀ ਚੰਡੀਗੜ੍ਹ ਹੋ ਗਿਆ, ਹਰਿਆਣਾ ਦੇ ਪੱਛਮੀ ਖੇਤਰ ਹੋ ਗਏ, ਪੱਛਮੀ ਯੂਪੀ ਦੇ, ਦਿੱਲੀ ਦੇ ਕੁਝ ਖੇਤਰਾਂ ਵਿੱਚ ਚਾਂਸ ਅੱਜ ਇੱਕੀ ਜੂਨ ਨੂੰ ਬਣਦੇ ਦਿਖਾਈ ਦੇ ਰਹੇ ਨੇ। ਤੇ ਕੱਲ੍ਹ ਬਾਈ ਤੇ ਤੇਈ ਤੇ ਚੌਵੀ, ਇਹ ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰ ਰਹਿਣਗੇ ਪੰਜਾਬ ਦੇ ਕਈ ਖੇਤਰਾਂ ਵਿੱਚ, ਨਾਲ ਲੱਗਦੇ ਹਰਿਆਣਾ ਦੇ ਖੇ ਕਾਫੀ ਖੇਤਰ, ਪੱਛਮੀ ਯੂਪੀ, ਚੰਡੀਗੜ੍ਹ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਉੱਤਰੀ ਰਾਜਸਥਾਨ ਵਿੱਚ ਵੀ ਕੁਝ ਖੇਤਰਾਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਕਣੀਆਂ ਤੋਂ ਹਲਕਾ ਤੇ ਕਿਤੇ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ, ਯਾਨੀ ਕਿ ਮੌਨਸੂਨ ਦੀ ਜਲਦੀ ਜਿਹੜੀ ਦਸਤਕ ਹੋਣ ਜਾ ਰਹੀ ਅਗਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਮੌਨਸੂਨ ਪੰਜਾਬ ਦੇ ਜਿਹੜੇ ਤੁਹਾਨੂੰ ਜ਼ਿਲ੍ਹੇ ਦੱਸੇ ਨੇ, ਇੱਥੇ ਜਿਹੜੇ ਦਸਤਕ ਦੇ ਸਕਦਾ। ਬਾਕੀ ਪੱਛਮੀ ਜਿਹੜੇ ਆਪਣੇ ਯੂਪੀ ਦੇ ਖੇਤਰ ਹੋ ਗਏ, ਪੱਛਮੀ ਜਿਹੜੇ ਹਰਿਆਣਾ ਦੇ ਖੇਤਰ ਹੋ ਗਏ, ਹਰਿਆਣਾ ਦੇ ਕਾਫੀ ਖੇਤਰ ਹੋ ਗਏ, ਉਸ ਦਿੱਲੀ ਦੇ ਕਾਫੀ ਖੇਤਰਾਂ ਵਿੱਚ, ਚੰਡੀਗੜ੍ਹ ਦੇ ਕਾਫੀ ਖੇਤਰ ਮੌਨਸੂਨ ਜਿਹੜਾ ਵਧੀਆ ਮੀਂਹ ਪੈਣ ਦੇ ਆਸਾਰ ਨੇ। ਤਾਂ ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਵਿੱਚ ਵਧੀਆ ਜਿਹੜੇ ਮੀਂਹ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਬਾਈ ਤੋਂ ਲੈ ਕੇ ਚੌਵੀ ਜੂਨ ਦੇ ਵਿਚਾਲੇ ਇੱਕ ਵਾਰ ਕਾਫੀ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਪੰਜਾਬ ਦੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਇਸ ਵਿੱਚ ਖਾਸ ਤੌਰ ਤੇ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ ਜ਼ਿਆਦਾ ਆ ਜਿਹੜੇ ਪੱਛਮੀ ਇਲਾਕੇ, ਹੋ ਸਕਦਾ ਥੋੜ੍ਹੇ ਬਹੁਤੇ ਖੇਤਰ ਆਪਾਂ ਗੱਲ ਕਰੀਏ ਰਹਿ ਸਕਦੇ ਮੀਂਹ ਤੋਂ ਵਾਂਝੇ। ਬਾਕੀ ਆ ਜਿਹੜੇ ਪੂਰਬੀ ਖੇਤਰ ਹੋ ਗਏ, ਪਠਾਨਕੋਟ ਤੋਂ ਲੈ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ ਜਾਂ ਮਾਨਸਾ, ਕੁਛ ਸੰਗਰੂਰ, ਪਟਿਆਲਾ ਦੇ ਖੇਤਰ ਹੋ ਗਏ। ਬਾਕੀ ਜਿਹੜੇ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਆ ਫਿਰੋਜ਼ਪੁਰ, ਮੋਗਾ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਆ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਉਸ ਬਠਿੰਡਾ ਦੇ ਖੇਤਰ ਹੋ ਗਏ ਜਾਂ ਮਾਨਸਾ ਦੇ ਖੇਤਰ ਹੋ ਗਏ। ਬਾਕੀ ਜਿਹੜੇ ਰਹਿ ਗਏ ਨੇ ਆ ਸ਼੍ਰੀ ਗੰਗਾਨਗਰ, ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ ਦੇ ਖੇਤਰ ਹੋ ਗਏ, ਅਨੂਪਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਸੰਗਰੀਆ ਦੇ ਖੇਤਰ, ਸਿਰਸਾ, ਹਿਸਾਰ ਹੋ ਗਿਆ, ਇਹਨਾਂ ਵਿੱਚ ਚਾਂਸ ਜਿਹੜੇ ਟੁੱਟਵੇਂ ਤੌਰ ਤੇ ਯਾਨੀ ਕਿ ਕੁਝ ਖੇਤਰਾਂ ਵਿੱਚ ਇੱਥੇ ਵੀ ਜਿਹੜੇ ਆਸਾਰ ਰਹਿਣਗੇ, ਯਾਨੀ ਕਿ ਇਹਨਾਂ ਵਿੱਚ ਕਿਤੇ ਕਿਤੇ ਹਲਕੇ ਤੋਂ ਦਰਮਿਆਨਾ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ। ਪੱਛਮੀ ਯੂਪੀ ਦੇ ਕਾਫੀ ਖੇਤਰ ਪ੍ਰਭਾਵਿਤ ਹੋ ਸਕਦੇ। ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ ਜਾਂ ਪਾਣੀਪਤ ਹੋ ਗਿਆ ਜਾਂ ਜੀਂਦ ਦੇ ਇਲਾਕੇ ਹੋ ਗਏ, ਉਸ ਪਾਣੀਪਤ ਤੋਂ ਲੈ ਕੇ ਕਰਨਾਲ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਅੱਜ ਪੱਛਮੀ ਯੂਪੀ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ, ਯਾਨੀ ਕਿ ਬਾਈ, ਤੇਈ, ਚੌਵੀ ਜੂਨ ਦੇ ਵਿਚਾਲੇ ਇਹਨਾਂ ਖੇਤਰਾਂ ਵਿੱਚ ਕਈ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ। ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਕੋਈ ਦੋ ਚਾਰ ਜ਼ਿਲ੍ਹੇ ਇੱਥੇ ਇਹੋ ਜਿਹੇ ਵੀ ਹੋ ਸਕਦੇ ਜਿੱਥੇ ਕਿ ਬਹੁਤ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਪੱਚੀ ਜੂਨ ਤੋਂ ਲੈ ਕੇ ਠੀਕ ਹੈ ਪੱਚੀ, ਛੱਬੀ, ਸਤਾਈ ਜੂਨ, ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰ ਪੰਜਾਬ ਦੇ ਜਿਹੜੇ ਪੱਛਮੀ ਜਿਹੜੇ ਤੁਹਾਨੂੰ ਜ਼ਿਲ੍ਹੇ ਜਿਹੜੇ ਘੱਟ ਦਿਖਾਈ ਤੁਹਾਨੂੰ ਕਿਹਾ ਘੱਟ ਜਿਹੜੇ ਮੀਂਹ ਆਸਾਰ ਨੇ ਉੱਥੇ ਜਿਹੜੇ ਜ਼ਿਆਦਾ ਰਹਿਣਗੇ, ਯਾਨੀ ਕਿ ਪੱਛਮੀ ਸਰਹੱਦੀ ਇਲਾਕੇ ਹੋ ਗਏ, ਦੱਖਣੀ ਖੇਤਰ ਹੋ ਗਏ, ਇੱਥੇ ਵੀ ਜਿਹੜੇ ਮੀਂਹ ਦੇ ਯਾਨੀ ਕਿ ਪੂਰੇ ਪੰਜਾਬ ਵਿੱਚ ਜਿਹੜੀ ਸੰਭਾਵਨਾ ਰਹੇਗੀ ਪੱਚੀ, ਛੱਬੀ, ਸਤਾਈ ਜੂਨ ਦੇ ਵਿਚਾਲੇ ਇੱਕ ਦਿਨ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ, ਭਾਵੇਂ ਉਹ ਸਰਹੱਦੀ ਇਲਾਕੇ ਫਿਰੋਜ਼ਪੁਰ ਹੋਵੇ, ਫਰੀਦਕੋਟ, ਮੁਕਤਸਰ ਹੋਵੇ, ਫਾਜ਼ਿਲਕਾ ਹੋਵੇ ਜਾਂ ਇਸ ਦੇ ਨਾਲ ਬਠਿੰਡਾ, ਮਾਨਸਾ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋਵੇ, ਰਾਜਸਥਾਨ ਦੇ ਖੇਤਰ ਹੋਣ, ਸਿਰਸਾ ਹੋਵੇ, ਹਿਸਾਰ ਹੋਵੇ, ਸੰਗਰੀਆ ਹੋਵੇ ਜਾਂ ਕੈਥਲ, ਕਰਨਾਲ, ਅੰਬਾਲਾ ਹੋ ਗਿਆ, ਹਰਿਆਣਾ ਦੇ ਕਾਫੀ ਖੇਤਰ, ਦਿੱਲੀ ਦੇ ਕਾਫੀ ਖੇਤਰ, ਪੱਛਮੀ ਯੂਪੀ, ਭਾਵੇਂ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਪਟਿਆਲਾ, ਸੰਗਰੂਰ ਹੋਵੇ, ਮੋਹਾਲੀ ਆਪਣੇ ਚੰਡੀਗੜ੍ਹ ਦੇ ਪਹਾੜਾਂ ਦੇ ਨਾਲ ਲੱਗਦੇ ਖੇਤਰ, ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ ਪੱਚੀ, ਛੱਬੀ, ਸਤਾਈ ਜੂਨ ਦੇ ਵਿਚਾਲੇ ਇੱਕ ਦਿਨ ਕਾਫੀ ਵੱਡੇ ਤੌਰ ਤੇ ਜਿਹੜਾ ਮੌਨਸੂਨ ਦਾ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿਣਗੇ ਮੌਨਸੂਨ ਤੋਂ ਯਾਨੀ ਕਿ ਬਾਈ, ਤੇਈ, ਅਗਲੇ ਦੋ ਦਿਨਾਂ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਜਿਹੜਾ ਮੌਨਸੂਨ ਜਿਹੜੇ ਪੂਰਬੀ ਖੇਤਰ ਤੁਹਾਨੂੰ ਜ਼ਿਲ੍ਹੇ ਦੱਸੇ ਸੀ, ਉੱਥੇ ਜਿਹੜੇ ਦਸਤਕ ਦੇ ਸਕਦਾ। ਬਾਕੀ ਜਿਹੜੇ ਪੱਛਮੀ ਜਾਂ ਹਰਿਆਣਾ ਦੇ ਖੇਤਰ ਹੋ ਗਏ, ਰਾਜਸਥਾਨ ਦੇ ਖੇਤਰ, ਇੱਥੇ ਜਿਹੜਾ ਮੌਨਸੂਨ ਬਾਕੀ ਜਿਹੜੇ ਦਿਨ ਰਹਿਣਗੇ ਚੌਵੀ ਤੋਂ ਲੈ ਕੇ ਪੱਚੀ, ਛੱਬੀ, ਸਤਾਈ ਜੂਨ ਦੇ ਵਿਚਾਲੇ ਕਾਫੀ ਖੇਤਰਾਂ ਨੂੰ ਮੌਨਸੂਨ ਜਿਹੜਾ ਜਿਹੜਾ ਕਵਰ ਕਰ ਲਏਗਾ ਤੇ ਕਾਫੀ ਖੇਤਰਾਂ 'ਚ ਵੱਡੇ ਤੌਰ ਤੇ ਆਉਂਦੇ ਦਿਨਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਅਠਾਈ, ਉਨੱਤੀ, ਤੀਹ ਜੂਨ, ਯਾਨੀ ਕਿ ਐਂਡਲੇ ਜਿਹੜੇ ਤਿੰਨ ਦਿਨ ਰਹਿਣਗੇ, ਇਸ ਵਿੱਚ ਵੀ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਮੀਂਹ ਪ੍ਰਭਾਵਿਤ ਕਰ ਸਕਦਾ ਹੈ। ਯਾਨੀ ਕਿ ਜਿਹੜੇ ਜੂਨ ਦੇ ਹੁਣ ਆਖਰੀ ਦਿਨ ਰਹਿ ਗਏ ਨੇ, ਬਾਈ ਤੋਂ ਲੈ ਕੇ ਤੀਹ ਜੂਨ, ਉਸ ਜੁਲਾਈ ਦੇ ਪਹਿਲੇ ਹਫ਼ਤੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ। ਇੱਕ ਦੋ ਦਿਨ ਹੋ ਸਕਦਾ ਗੈਪ ਵਿੱਚ ਪੈ ਜਾਏ ਜਾਂ ਇੱਕ ਦੋ ਦਿਨ ਹੋ ਸਕਦਾ ਕਿਤੇ ਅੱਜ ਮੀਂਹ ਪੈ, ਕੱਲ੍ਹ ਕਿਤੇ ਮੀਂਹ ਪੈ, ਹੋ ਸਕਦਾ ਇੱਕ ਦੋ ਵਾਰ ਜਾਂ ਦੋ ਚਾਰ ਵਾਰ ਪੂਰੇ ਪੰਜਾਬ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਪੱਛਮੀ ਯੂਪੀ, ਦਿੱਲੀ ਦੇ ਇੱਕ ਸਾਰ ਜਿਹੜੇ ਮੀਂਹ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਆਪਾਂ ਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।